ਭੱਜ ਕੇ ਆਓ ਸੰਧੂ ਸਾਹਿਬ, ਭੱਜ ਕੇ ਆ ਦੇਖੋ ਆ ਕੀ ਹੋਇਆ ਪਿਆ। ਆ ਦੇਖੋ ਤਾਂ ਅਸੀਂ ਆ ਕੇ ਹਾਲ।
ਦੇਖ, ਓਹੋ, ਇਹਦੀ ਗੱਲ ਕਰਦੇ ਆ ਪਵਨ, ਇਹਦੇ ਕਰਕੇ ਤਾਂ ਬਹੁਤ ਹੀ ਜ਼ਿਆਦਾ ਆਪਣਾ ਏਰੀਆ ਬਹੁਤ ਹੀ ਜ਼ਿਆਦਾ ਚਿੰਤਾ ਕਰ ਰਿਹਾ ਇਸ ਚੀਜ਼ ਦੀ।
ਹਾਂ, ਆ ਵੇਖੋ, ਆ ਦੇਖੋ ਕਿੰਨਾ ਬੁਰਾ ਹਾਲ ਹੋਇਆ ਪਿਆ। ਤੇ ਹੋਰ ਤੇ ਹੋਰ
ਅਸੀਂ ਖੜੇ ਹਾਂ ਆਪਣੇ ਖੇਤ ਤੇ ਸਾਰੀਆਂ ਮੋਟਰਾਂ ਸਾਡੀਆਂ ਡੁੱਬ ਚੁੱਕੀਆਂ ਤੇ ਅਸੀਂ ਮੋਟਰਾਂ ਖੂਹਾਂ ਦੇ ਵਿੱਚੋਂ ਬਾਹਰ ਕੱਢ ਕੇ ਤੇ ਉੱਤੇ ਆ ਫੁੱਟਾਂ ਦੀਆਂ ਮਤਲਬ ਕਿ ਪੈਪਾਂ ਆ ਉੱਤੇ ਕੱਸੀ ਕੱਲ ਪੈਪ ਕੱਸ ਆ ਦੋ ਫੁੱਟ ਦਾ ਟੋਟਾ ਕੱਲ ਪਾਇਆ, ਲੋਕੀ ਤੇ ਥੱਲੇ ਨੂੰ ਪਾ ਰਹੇ ਆ ਨਾ, ਥੱਲੇ ਨੂੰ
ਹਾਂਜੀ, ਆਪਾਂ ਨੂੰ ਉੱਪਰ ਨੂੰ ਕਰਨਾ ਪੈ ਰਿਹਾ,
ਆਪਾਂ ਨੂੰ ਉੱਪਰ ਨੂੰ ਕਰਨਾ ਪੈ ਰਿਹਾ ਦੋਸਤੋ।
ਉਚਾਈ ਕਰਨੀ ਪੈ ਰਹੀ ਹੈ ਇਹਨਾਂ ਪਾਈਪਾਂ ਦੀ।
ਤੇ ਦੋਸਤੋ ਸਾਡੇ ਅਬੋਹਰ ਏਰੀਏ, ਦੋਸਤੋ ਇਹ ਆ ਸਾਡੇ ਅਬੋਹਰ ਏਰੀਏ ਦਾ ਹਾਲ, ਬਹੁਤ ਹੀ ਜ਼ਿਆਦਾ ਚਿੰਤਾ ਦੇ ਹਾਲਾਤ ਬਣੇ ਹੋਏ ਆ। ਸਾਰਾ ਪੰਜਾਬ ਥੱਲੇ ਨੂੰ ਪੈਪਾਂ ਪਾ ਰਿਹਾ, ਪਰ ਜਿਹੜਾ ਅਬੋਹਰ ਏਰੀਆ ਉਹ ਵਿਚਾਰਾ ਤਾਂਹ ਨੂੰ ਪੈਪਾਂ ਪਾ ਰਿਹਾ। ਸਾਡੇ ਅੱਜ ਦੇ ਲੈਵਲ ਤਿੰਨ ਫੁੱਟ, ਢਾਈ ਫੁੱਟ, ਤਿੰਨ ਫੁੱਟ, ਚਾਰ ਫੁੱਟ ਪਾਣੀ ਦਾ ਲੈਵਲ ਹੈ ਦੋਸਤੋ। ਪਹਿਲਾਂ ਸਾਡੇ ਬਹੁਤ ਹੀ ਸੋਹਣੇ ਬਾਗ ਖੜੇ ਸੀ, ਉਹ ਬਾਗ ਖਰਾਬ ਹੋ ਗਏ ਤੇ ਹੁਣ ਲੈਵਲ ਹੋਰ ਵੱਧ ਰਿਹਾ ਤਾਂਹ ਨੂੰ। ਤੇ ਕੁਦਰਤ
ਤੇ ਤਾਂ ਹੀ ਯਾਨੀ ਕਿ ਅਸੀਂ ਹੁਣ ਝੋਨੇ ਲਾਉਣੇ ਸ਼ੁਰੂ ਕਰਤੇ ਆ। ਬਾਗ ਹੈ ਜਿਹੜੇ ਖਰਾਬ ਹੋਣ ਕਰਕੇ ਬਾਗ ਜਿਹੜੇ ਪੁੱਟੇ ਗਏ, ਹੁਣ ਕੁਛ ਤਾਂ ਲਗਾਉਣਾ ਹੀ ਪਊਗਾ, ਤਾਂ ਹੀ ਹੁਣ ਝੋਨਾ ਲਾ ਰਹੇ ਆ।
ਤੇ ਦੋਸਤੋ ਐਸੇ ਕਰਕੇ ਅਸੀਂ ਝੋਨਾ ਦੇ ਵਿੱਚ ਮਾਈਗ੍ਰੇਟ ਹੋਏ ਹਾਂ ਤੇ ਸਾਨੂੰ ਬਹੁਤ ਹੀ ਜ਼ਿਆਦਾ ਸੱਜਣ ਸਵਾਲ ਕਰ ਰਹੇ ਸੀ ਵੀ ਤੁਸੀਂ ਕਿਉਂ ਬਾਗ ਪੱਟ ਕੇ ਤੇ ਝੋਨੇ ਵਾਲੇ ਪਾਸੇ ਆ ਰਹੇ ਹੋ ਤੇ ਤੁਸੀਂ ਪਾਉਣ ਮੱਤਾਂ ਦੇ ਰਹੇ ਹੋ।
ਹਾਂਜੀ,
ਆਪਾਂ ਉਦੋਂ ਵੀਡੀਓ ਪਾਉਂਦੇ ਸੀ ਵੀ ਝੋਨਾ ਨਾ ਲਾਓ,
ਵੀ ਪਾਣੀ ਵੇਸਟ ਨਾ ਕਰੋ,
ਵੀਡੀਓ ਪਾਉਂਦੇ ਸੀ ਵੀ ਝੋਨਾ ਨਾ ਲਾਓ।
ਵੀ ਪਾਣੀ ਵੇਸਟ ਨਾ ਕਰੋ। ਉਹ ਗੱਲ ਠੀਕ ਆ, ਬਿਲਕੁਲ ਸਹੀ ਹੈ ਵੀ ਪਾਣੀ ਵੇਸਟ ਨਹੀਂ ਕਰਨਾ ਚਾਹੀਦਾ, ਪਰ ਜਦੋਂ ਸਾਡੇ ਤਾਂ ਹਾਲਾਤ ਹੀ ਇਦਾਂ ਦੇ ਹੋਏ ਪਏ ਆ, ਪਾਣੀ ਜਦੋਂ ਢਾਈ ਢਾਈ ਤਿੰਨ ਤਿੰਨ ਚਾਰ ਚਾਰ ਫੁੱਟ ਤੇ ਪਾਣੀ ਆ ਗਿਆ ਤੇ ਫਿਰ ਹੁਣ ਬੰਦਾ ਜਾਵੇ ਕਿੱਧਰ?
ਹਾਂ ਤੇ ਦੋਸਤੋ ਸਾਰਾ ਪੰਜਾਬ ਮਤਲਬ ਕਿ ਡੂੰਘੇ ਪਾਣੀ ਥੱਲੇ ਪੈਪਾਂ ਪਾ ਰਿਹਾ ਤੇ ਅਸੀਂ ਜਿਹੜਾ ਵੀ ਪਾਣੀ ਆਪਾਂ ਪਾਉਣ ਬਾਹਰ ਨੂੰ ਮਤਲਬ ਕਿ ਉੱਚਾ ਉੱਚਾ ਚੱਕ ਰਹੇ ਹਾਂ।
ਹਾਂਜੀ,
ਤੇ ਦੋਸਤੋ ਤੁਹਾਡੇ ਵਾਟਰ ਲੈਵਲ ਕੀ ਆ, ਜਰੂਰ ਕਮੈਂਟ ਕਰਕੇ ਦੱਸਿਓ।
ਹੁਣ ਜਿਹੜਾ ਕਿ ਦਸ ਬਾਰਾਂ ਦਿਨ ਲਗਾਤਾਰ ਮੀਂਹ ਆਇਆ ਤੇ ਉਦੋਂ ਆਹ ਹਾਲਾਤ ਜਿਹੜੇ ਕਿ ਹੋਰ ਵੀ ਜ਼ਿਆਦਾ ਵੱਧ ਗਏ ਆ,
ਬਾਕੀ ਦੋਸਤੋ ਅੱਜ ਟਾਈਮ ਮਿਲਿਆ ਸੀਗਾ ਖੇਤ ਆਉਣ ਦਾ, ਮੈਂ ਕਿਹਾ ਚੱਲ ਮੋਟਰਾਂ ਮਾਟਰਾਂ ਸੰਭਾਲੀਏ। ਵੈਸੇ ਸਾਡੇ ਜਿਹੜੇ ਕੰਮ ਕਰਦੇ ਬਹੁਤ ਹੀ ਸਿਆਣੇ ਬੰਦੇ ਆ, ਉਹਨਾਂ ਨੇ ਸਾਰਾ ਸੈਟਅਪ ਕੀਤਾ ਹੋਇਆ ਤੇ ਸਾਡੀਆਂ ਸਾਰੀਆਂ ਮੋਟਰਾਂ ਖੁੱਲ ਚੁੱਕੀਆਂ ਦੋਸਤੋ ਤੇ
ਕਿਉਂਕਿ ਮੋਟਰਾਂ ਜਿਹੜੀਆਂ ਡੁੱਬ ਗਈਆਂ ਸੀਗੀਆਂ।
ਸਾਰੀਆਂ ਡੁੱਬ ਗਈਆਂ ਸੀ ਪਾਣੀ ਦੇ ਵਿੱਚ। ਤੇ ਹੁਣ ਤੁਸੀਂ ਦੋਸਤੋ ਦੱਸਣਾ ਵੀ ਤੁਹਾਡੇ ਏਰੀਏ ਦੇ ਵਿੱਚ ਵਾਟਰ ਲੈਵਲ ਕਿੰਨਾ, ਸਾਡੇ ਤਾਂ ਤਿੰਨ ਫੁੱਟ ਆ।
ਹਾਂਜੀ,
ਤੇ ਬਾਕੀ ਦੋਸਤੋ ਤੁਸੀਂ ਸਾਨੂੰ ਬਹੁਤ ਪਿਆਰ ਕਰਦੇ ਹੋ ਤੇ ਅਸੀਂ ਵੀ ਤੁਹਾਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹਾਂ। ਤੇ ਝੋਨਾ ਇੱਧਰ ਤੁਹਾਨੂੰ ਦਿਖਾ ਦਈਏ, ਝੋਨੇ ਦੀ ਹਾਈਟ ਪਰਮਾਤਮਾ ਦੀ ਕਿਰਪਾ ਨਾਲ ਪਵਨ ਬਹੁਤ।
ਬਹੁਤ ਵਧੀਆ।
ਆਪਾਂ ਸਭ ਤੋਂ ਲੇਟ ਲਾਉਣੇ ਆ, ਮਤਲਬ ਕਿ ਜੁਲਾਈ ਦੇ ਲਾਸਟ ਦੇ ਵਿੱਚ ਝੋਨਾ ਲਾਉਣੇ ਆ। ਤਾਂ ਤੁਸੀਂ ਦੇਖੋ ਚੌਦਾਂ ਝੋਨਾ ਦੋਸਤੋ, ਮੁੰਜਰਾਂ ਕੱਢੀਆਂ ਹੋਈਆਂ ਤੇ ਬਹੁਤ ਸੋਹਣਾ ਝੋਨਾ ਖੜਾ। ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਵੀ ਅਬੋਹਰ ਏਰੀਏ ਤੇ ਪਾਣੀ ਦੀ ਕਿਰਪਾ ਕਰਿਓ ਵੀ ਪਾਣੀ ਕਿਤੇ ਬਾਹਰ ਨਾ ਆਵੇ।
ਹਾਂਜੀ
ਚਲ ਆਹ ਲੈਵਲ ਤਾਂ ਰੱਖੇ, ਮੈਂ ਤਾਂ ਕਹਿੰਦਾ ਸਾਰੇ ਪੰਜਾਬ 'ਚ ਹੀ ਆਹ ਲੈਵਲ ਹੋ ਜੇ, ਪਰ
ਹਾਂਜੀ, ਵੀ ਇੰਨਾ ਵੀ ਜ਼ਿਆਦਾ ਉੱਪਰ ਨਾ ਹੋ ਜੇ ਵੀ ਜਿਹੜੀਆਂ ਆਪਾਂ ਨੂੰ ਫਸਲਾਂ ਹੀ ਖਰਾਬ ਹੋ ਜਾਣ ਆਪਾਂ ਨੂੰ, ਹਨਾ।
ਹਾਂ, ਖਰਾਬ ਖਰਾਬ ਹੋ ਜਾਣ।
ਤੇ ਬਾਕੀ ਪ੍ਰਮਾਤਮਾ ਕਰੇ ਸਭ ਦੀਆਂ ਫਸਲਾਂ ਵੀ ਸਹੀ ਟਾਈਮ ਆਵੇ ਤੇ ਵਧੀਆ ਝੋਨੇ ਸਭ ਦੇ ਹੀ ਨਿਕਲਣ, ਹਨਾ। ਤੇ ਕਿਉਂਕਿ ਸਭ ਨੇ ਹੀ ਇਹਨਾਂ ਫਸਲਾਂ ਤੇ ਹੀ ਆਪਾਂ ਪਲਦੇ ਹਾਂ, ਫਸਲਾਂ ਤੇ ਹੀ ਆਸਾਂ ਉਮੀਦਾਂ ਹੁੰਦੀਆਂ। ਛੇ ਮਹੀਨਿਆਂ ਬਾਅਦ ਜਿੰਨੇ ਖਰਚੇ ਕੀਤੇ ਹੁੰਦੇ ਆ ਆਪਾਂ ਇਹਨਾਂ ਫਸਲਾਂ ਤੋਂ ਹੀ ਪੂਰੇ ਕਰਨੇ ਹੁੰਦੇ ਆ। ਤੇ ਪ੍ਰਮਾਤਮਾ ਰੱਖੇ ਸੁੱਖ। ਸੰਧੂ ਸਾਹਿਬ, ਭੱਜ ਕੇ ਆਓ ਇੱਧਰ, ਦੇਖੋ ਕੀ ਹਾਲ ਹੋਇਆ ਪਿਆ। ਸਾਰਾ ਪੰਜਾਬ ਹੈ ਜਿਹੜਾ ਕਿ ਥੱਲੇ ਨੂੰ ਪਾਈਪਾਂ ਪਾ ਰਿਹਾ ਵੀ ਪਾਣੀ ਨੂੰ ਉੱਪਰ ਲੈ ਕੇ ਅੱਗੇ, ਤੇ ਆਪਾਂ ਨੂੰ ਪਾਈਪਾਂ ਉੱਪਰ ਪਾਉਣੀਆਂ ਪੈ ਰਹੀਆਂ। ਇੱਧਰ ਦੇਖੋ, ਅੱਜ ਵੀ ਬਾਈ ਹੋਰਾਂ ਨੇ ਢਾਈ ਫੁੱਟ ਦੀ ਪਾਈਪ ਉੱਪਰ ਨੂੰ ਪਾਈ ਹੈ। ਵੇਖੋ ਕੀ ਹਾਲ ਹੋਇਆ ਪਿਆ, ਇੱਧਰ ਦੇਖੋ ਆ ਕੇ।